ਕੀ ਹੈ ਕੀ ਹੈ ਕੀ ਹੈ ਕੀ ਹੈ ਕੀ ਹੈ ਕੀ ਹੈ? ਉਹ ਪ੍ਰੋਗਰਾਮ ਸ਼ੁਰੂ ਹੋ ਗਿਆ ਪਾਗਲ, ਚੁੱਪ ਕਰ। ਤੇ ਹਾਂਜੀ ਬਾਬੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਕੀ ਹਾਲ ਚਾਲ ਆ? ਹੋਪ ਕਰਨਾ ਸਾਰੇ ਜਣੇ ਘੈਂਟ ਹੋਵੋਗੇ। ਬਹੁਤ ਟਾਈਮ ਬਾਅਦ YouTube ਤੇ ਤੁਹਾਡਾ ਭਰਾ ਆ ਗਿਆ ਸਾਰਿਆਂ ਦੇ ਬਿਸਤਰੇ ਕਰਨ ਗੋਲ, ਕਿਉਂਕਿ ਮੇਰਾ ਨਾਮ ਹੈ ਅਨਮੋਲ। ਤੇ ਮੇਨ ਗੱਲ ਅੱਜ ਹੈ ਕਿ ਜਿਹੜੀ ਜਿਹੜੀ ਇੰਸਟਾਗ੍ਰਾਮ ਤੇ ਨਵੀਂ ਬਿਮਾਰੀ ਆਈ ਹੈ, ਕੀ ਹੈ ਕੀ ਹੈ ਕੀ ਹੈ ਵਾਲੀ, ਉਹਦੇ ਬਾਰੇ ਅਸੀਂ ਗੱਲ ਕਰਨੀ ਆ। ਤੇ ਸਾਰੇ ਜਣੇ ਚੈਨਲ ਨਾਲ ਬਣੇ ਰਹੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਜਿਹਨੇ ਵੀਡੀਓ ਐਂਡ ਤੱਕ ਦੇਖਣੀ ਹੈ ਨਾ ਤੇ ਉਹੀ ਜੁੜਿਓ, ਨਹੀਂ ਜਿਹੜੇ ਐਦਾਂ ਹੀ ਆ ਫਿਰ ਉਹ ਨਾ ਜੁੜਿਓ, ਠੀਕ ਹੈ? ਕਿਉਂਕਿ ਚੈਨਲ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਕਰਨਾ ਸ਼ੁਰੂ।
ਕੀ ਆ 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 ਕੀ ਆ
ਕੀ ਹੈ ਕੀ ਹੈ ਕੀ ਹੈ ਕੀ ਹੈ ਕੀ ਹੈ ਕੀ ਹੈ? ਮੈਂਟਲੀ ਹੈ ਤੂੰ? ਪਾਗਲ ਹੀ ਹੈ ਤੂੰ? ਨਹੀਂ, ਤੇਰੀ ਦਵਾਈ ਚੱਲਦੀ ਹੈ, ਮੈਨੂੰ ਪਤਾ ਹੈ। ਨਹੀਂ ਚਾਹੇ ਤੂੰ ਛੇਤੀ ਠੀਕ ਹੋ ਜਾਏਗਾ।
ਕੀ ਆ ਕੀ ਆ
ਨਹੀਂ, ਵੈਸੇ ਮੇਰੀ ਗੱਲ ਸੁਣ, ਤੈਨੂੰ ਬਿਮਾਰੀ ਕਿਹੜੀ ਹੈ?
ਕੀ ਆ ਕੀ ਆ?
बात तो सही है।
ਹੱਦ ਕੀਤੀ ਵੀ ਹੈ। ਮੈਨੂੰ ਲੱਗਦਾ ਜਿਹੜੇ ਕਰੋਨਾ ਦੇ ਸਾਈਡ ਇਫੈਕਟ ਹੋਏ ਸੀ ਨਾ ਟੀਕਿਆਂ ਦੇ, ਉਹ ਇਹ ਸਭ ਤੋਂ ਪਹਿਲਾਂ ਇੱਥੇ।
बात तो सही है।
ਨਹੀਂ, ਹੱਦ ਵੀ ਤੇ ਨਵੀਂ ਤੋਂ ਨਵੀਂ ਚੀਜ਼ ਆ ਰਹੀ ਹੈ। ਕੀ ਹੈ ਕੀ ਹੈ? ਲੋਕ ਪਾਗਲ ਹੀ ਹੋ ਗਏ ਹੈ। ਸੌਰੀ, ਅਸੀਂ ਆਪ ਪਾਗਲ ਹੋ ਗਏ ਆ ਭਰਾ, ਘਰ ਚ ਕਰੀ ਜਾਣੇ ਕੀ ਹੈ ਕੀ ਹੈ ਕੀ ਹੈ।
क्या बात है सर, क्या बात, ये बात है।
ਬੇੜਾ ਹੀ ਕਰਕੇ ਘਰ ਛੱਡਿਆ ਤੂੰ ਤੇ ਕੀ ਹੈ ਕੀ ਹੈ।
कौन है ये लोग? कहां से आते हैं ये?
ਚੱਲ ਮੇਰੀ ਗੱਲ ਸੁਣ, ਤੈਨੂੰ ਮੈਂ ਪੈਸੇ ਦੇਣਾ ਆ, ਤੂੰ ਚੰਗੇ ਇਲਾਜ ਕਰਾਈ ਆ। ਹੋਰ ਸੁਣਾ ਫਿਰ।
ਕੀ ਆ ਕੀ ਆ ਕੀ ਆ ਕੀ ਆ?
ਉਹ ਤੈਨੂੰ ਕਿਹਾ ਹੋਰ ਸੁਣਾ। ਦਾ ਬਹਿ ਜੇ ਬੇੜਾ, ਜੁੱਤੀ ਲਿਆ ਮੇਰੀ। ਹੋਰ ਘਰੇ ਠੀਕ ਨੇ?
ਕੀ ਆ ਕੀ ਆ?
ਚਿੱਟਣਾ ਚ ਲੈ ਲੈ ਕੀਆ ਕੀਆ ਨੂੰ ਆਪਣੇ। ਲੱਗਿਆ ਮੇਰਾ ਸਾਲਾ ਕੀ ਹੈ ਕੀ ਆ, ਹੱਦ ਕੀਤੀ ਵੇ ਗਾਂਧੀ। ਪ- ਮੈਂ ਤੈਨੂੰ ਕਹਿੰਦਾ ਹੋਰ ਸੁਣਾ।
बात तो सही है।
ਓਏ ਹੋਰ ਤਾਂ ਮੈਂ ਮੈਂ ਇਹਨੂੰ ਮਾਰ ਦੇਣੀ ਓਏ।
बात तो सही है।
ਓਏ ਤੈਨੂੰ ਰੱਬ ਦਾ ਵਾਸਤਾ ਓਏ, ਕੀਆ ਕੀਆ ਤੋਂ ਥੋੜਾ ਜਿਹਾ ਅੱਗੇ ਵੱਧ ਜਾ।
बात तो सही है।
ਬੋਲ ਹੁਣ।
ਕੀ ਆ ਕੀ ਆ? ਤੋਰੀ ਆ ਤੋਰੀ ਆ, ਗੁੱਗੂ ਗਿੱਲ ਵਾਲੀ ਤੋਰੀ ਆ।
ਇਹ ਗੁੱਗੂ ਗਿੱਲ ਵਾਲੀ ਤੋਰ?
कौन है ये लोग? कहां से आते हैं ये?
ਤੇਰਾ ਬਹਿ ਜੇ ਬੇੜਾ, ਮੈਨੂੰ ਲੱਗਦਾ ਤੈਨੂੰ ਟੱਟੀਆਂ ਲੱਗੀਆਂ ਜਿਵੇਂ।
बाप रे, ये तो धोती खोल रहा है।
ਬਵਾਸੀਰ ਹੋਈ ਹੋਵੇ, ਹੱਦ ਕੀਤੀ ਵੀ ਹੈ ਵੀਰੇ।
बात तो सही।
ਜੇ ਗੁੱਗੂ ਗਿੱਲ ਨੇ ਤੈਨੂੰ ਇਹ ਚੀਜ਼ ਵੇਖ ਲਈ ਨਾ, ਤੇਰਾ ਕੀਆ ਕੀਆ ਨਹੀਂ, ਤੇਰਾ ਕੱਦੂ ਕੱਦੂ ਬਣਾ ਦੇਣਾ। ਕੀਆ ਕੀਆ ਨਹੀਂ, ਕੱਦੂ ਕੱਦੂ। ਚੱਲ ਕੋਈ ਨਵੀਂ ਜੀ ਗੱਲ ਦੱਸ ਮੈਨੂੰ।
ਤੋਰੀ ਆ, ਪਾਗੀ ਆ ਪਾਗੀ ਆ, ਜੌਣੇ ਮੋੜ ਨਾਲ ਦੀ ਪਾਗੀ ਆ, ਜੌਣੇ ਮੋੜ ਨਾਲ ਦੀ ਪਾਗੀ ਆ ਪਾਗੀ ਆ।
ਅੱਛਾ।
ਮੋਢੇ ਆ ਮੋਢੇ ਆ।
ਅੱਛਾ।
ਗੁਰਜੀਤ ਉਹਦੇ ਨਾਲ ਦੇ ਮੋਢੇ ਆ ਮੋਢੇ ਆ, ਡੌਲੇ ਆ ਡੌਲੇ, ਪਾਲੇ ਲਾਲ ਨਾਲ ਦੇ ਡੌਲੇ ਆ ਡੌਲੇ ਆ।
ਠੀਕ ਹੈ।
ਪਾਰਟੀ ਆ ਪਾਰਟੀ, ਜੱਸੇ ਪੱਟੀ ਨਾਲ ਦੇ ਪਾਰਟੀ ਆ ਪਾਰਟੀ।
ਲੈ।
ਕੀ ਆ ਕੀ ਆ? ਪੰਡ ਥੱਲੇ ਆਇਆ, ਪੰਡ ਥੱਲੇ ਆਇਆ, ਫਿਰ ਕੀ? ਆਉਣਾ ਹੀ ਆਉਣਾ ਹੀ ਆ, ਭਾਰੀ ਭਾਰੀ ਆ ਗਏ ਆ। ਪੰਡ ਥੱਲੇ ਆ ਗਏ, ਪਰਾਲੀ ਦੀ ਵੰਡ ਆ, ਪਰਾਲੀ ਦੀ ਵੰਡ ਆ, ਪਰਾਲੀ ਦੀ, ਫਿਰ ਕੀ? ਕੁਇੰਟਲ ਭਾਰੀ, ਇੱਕ ਕੁਇੰਟਲ ਦੀ ਭਾਰੀ ਭਾਰੀ, ਫਿਰ ਕੀ ਆ? ਥੱਲੇ ਆ ਗਏ, ਥੱਲੇ ਆ ਗਏ, ਫਿਰ ਕੀ ਆ?
ਲੈ ਲੈ, ਹੁਣ ਤੇ ਤੇਰੇ ਜੱਸਾ ਭੱਟੀ ਵਾਲੇ ਪੱਟ ਸੀ।
बात तो सही।
ਨਹੀਂ, ਗੁਰਤੀਤ ਤੂਤ ਵਾਲੇ ਤੇਰੇ ਮੋਢੇ ਸੀ।
बात तो सही।
ਨਹੀਂ, ਹੁਣ ਕਿੱਥੇ ਗਏ? ਹੁਣ ਤੈਨੂੰ ਪੰਡ ਤੇ ਕੋਈ ਨੀ ਚੱਕੀ ਗਈ।
कौन है ये लोग?
ਹੱਦ ਕੇ ਚਮਚਾ ਤੇਰੇ ਚ ਖੂਨ ਦਾ ਨੀ।
क्या बात है सर, क्या बात, ये बात।
ਕੀ ਹੈ ਕੀ ਹੈ ਕੀ ਹੈ ਕੀ ਹੈ ਕੀ ਹੈ ਕਰੀ ਜਾਂਦਾ ਸਾਰਾ ਦਿਨ।
बाप रे, ये तो धोती खोल रहा है।
ਪਾਗਲ ਤਾਂ ਨਹੀਂ ਤੂੰ ਹੋ ਗਿਆ ਮੇਰਾ ਵੀਰ?
बात तो सही है।
ਇਹ ਕਮੀ ਪਿਆ ਜੇ ਕਿ ਚੰਗੇ ਕੰਮ ਕਰ ਲਾ।
बात तो सही है।
ਕਰੋਨਾ ਤੋਂ ਵੱਧ ਬਿਮਾਰੀ ਤੇਰੀ ਵਾਲੀ ਫੈਲ ਰਹੀ ਹੈ। ਕੀ ਹੈ ਕੀ ਹੈ ਕੀ ਹੈ ਕੀ ਹੈ ਕੀ ਹੈ ਕੀ ਹੈ ਕੀ ਹੈ?
ਕੀ ਆ ਕੀ ਆ ਬੁਲਟ ਆ, ਬੁਲਟ ਆ, ਤੇਲ ਪਵਾਇਆ, ਟੈਂਕੀ ਭਰਾਈ ਆ, ਭਰਾਈ ਆ, ਜਾਣਾ ਹੀ ਜਾਣਾ ਚੰਡੀਗੜ੍ਹ, ਜਾਣਾ ਹੀ ਜਾਣਾ ਹੀ, ਟਾਵਰ ਗੱਡੀ ਕੱਢੀ ਆ, ਪਟਾਕੇ ਮਰਾਉਣੇ ਹੀ ਆ, ਮਰਾਉਣੇ।
ਬੋਲਟੀ ਆ, ਬੋਲਟੀ ਆ, ਸਾਨੂੰ ਵੀ ਪਤਾ ਬੋਲਟੀ, ਅਸੀਂ ਕਿਹੜਾ ਸਪਲੈਂਡਰ ਕੇ। ਬਾਕੀ ਚੰਡੀਗੜ੍ਹ ਦਾ ਮੇਰਾ ਵੀਰ ਪਟਾਕੇ ਵਜਾਈ, ਚੰਡੀਗੜ੍ਹ ਪਟਾਕੇ ਨਾ ਵਜਾਈ, ਤੇਰੇ ਬੁਲਟ ਦੇ ਪਟਾਕੇ ਪਰ ਨਹੀਂ ਪੈਣੇ ਨੇ, ਪਰ ਨਹੀਂ ਪੈਣੇ, ਪਰ ਤੇਰੇ ਚਿੱਤਰਾਂ ਦੇ ਪਟਾਕੇ ਜ਼ਰੂਰ ਪੁਲਿਸ ਵਾਲਿਆਂ ਨੇ ਪਵਾ ਦੇਣੇ। ਬੋਲਟੀ ਆ, ਬੋਲਟੀ ਆ, ਬੋਲਟੀ ਬੜੀ ਕੀ ਹੈ, ਕੀ ਕਿਤੇ ਮੇਰਾ ਸਿਰ ਦੁਖਣ ਲੱਗ ਗਿਆ ਓਏ, ਲੈ ਜਾਓ ਇਹਨੂੰ ਕਿਤੇ।
ਹੁਣ ਮੇਰੇ ਅੰਦਰ ਅੰਦਰਲੇ ਤਾਕਤ ਉੱਠੀ ਆ ਸਿਰ। ਕੱਲ ਮਿਹਨਤ ਬੜੀ ਲਈ ਯਾਰ, ਹੁਣ ਪੰਜ ਹਜ਼ਾਰ ਸਪਾਟਾ, ਪੰਜ ਹਜ਼ਾਰ ਡੰਡ ਗਿਰੀਆਂ ਬਦਾਮ ਖਾ ਕੇ ਫਿਰ ਨਹੀਂ ਤੇ ਅੰਦਰਲੀ ਰੂਹ ਵਾਲੀ ਤਾਕਤ ਮਾਰੀ ਆ। ਪੱਥਰ ਪਤਾ ਕਿੰਨਾ ਭਾਰਾ ਸੀ? ਪੰਤਾਲੀ ਕੁਇੰਟਲ ਦਾ ਪੱਥਰ ਸੀ, ਪੰਤਾਲੀ ਹਜ਼ਾਰ ਦਾ।
ਚੱਲ ਹੁਣ ਵੀਡੀਓ ਬਣ ਗਈ ਹੈ, ਹੁਣ ਜਾ ਕੇ ਘਰੇ ਸੋ ਜਾ। ਓਏ ਯਾਰ, ਕੋਈ ਚੱਜ ਦੀ ਗੱਲ ਕਰ ਲੈ ਮੇਰਾ ਵੀਰ।
बात तो सही है।
ਕਿਉਂ ਸਾਡੇ ਤੋਂ ਹੰਝੂ ਕਢਾ ਕੇ ਹੀ ਮੰਨੇਗਾ? ਕੋਈ ਚੱਜ ਦੀ ਗੱਲ ਕਰ।
बात तो सही है।
ਹਾਂਜੀ ਮਿੱਤਰੋ, ਕੱਲ ਨਾ ਮੈਂ ਇੱਕ ਵੀਡੀਓ ਵੇਖੀ ਆ ਨਾ, ਮੁੱਖ ਮੰਤਰੀ ਨੂੰ ਯਾਰ ਕੇਸਾਂ ਦਾ ਫੜ ਕੇ ਬੇਅਦਬੀ ਕੀਤੀ ਗਈ, ਉਹਦੀ ਧੋਇਆ ਗਿਆ ਬੜਾ।
ਉਹ ਤੁਹਾਡਾ ਭਲਾ ਹੋ ਜੇ, ਸ਼ੁਕਰ ਹੈ ਇਹਨੇ ਕੋਈ ਚੱਜ ਦੀ ਗੱਲ ਕੀਤੀ। ਕੋਈ ਗੱਲ ਨਹੀਂ ਵੀਰੋ, ਭਰਾ ਹੀ ਹੈ ਆਪਣਾ ਇਹ ਵੀ ਵਿਚਾਰਾ, ਚੰਗੀ ਗੱਲ ਤੇ ਕਰਨ ਲੱਗਾ। ਕਰ ਵੀਰੇ ਕਰ।
ਮੈਂ ਯਾਰ ਬੜਾ ਦੁੱਖ ਲੱਗਾ ਸਿੱਖਾਂ ਦੀ ਯਾਰ, ਸਿੱਖਾਂ ਦੀ ਇਹਦਾ ਮਤਲਬ ਸ਼ਰਮਿੰਦਗੀ ਮਹਿਸੂਸ ਹੋਈ ਸਿੱਖਾਂ ਨੂੰ ਵੀ। ਤੇ ਵੇਲਾ ਕਿੰਨੀ ਯਾਰ ਬੇਇੱਜ਼ਤੀ ਉਹਦਾ ਯਾਰ ਪੁ- ਪੁਲਿਸ ਵਾਲਿਆਂ ਨੂੰ ਚਾਹੀਦਾ ਉਹਦਾ ਪੁੱਛ ਗਿੱਛ ਕਰ ਲੈਣੀ ਚਾਹੀਦੀ ਤੇ ਇਹਨਾਂ ਨੂੰ ਸਖਤ ਕਾਰਵਾਈ ਕਰਨ। ਮੈਂ ਇਹਨਾਂ ਨੂੰ।
ਧੰਨਵਾਦ ਵੀਰ ਜੀ, ਤੁਸੀਂ ਮੁੱਖ ਮੰਤਰੀ ਸਾਹਿਬ ਦੀ ਗੱਲ ਕੀਤੀ, ਸ਼ੁਕਰ ਆ ਓਏ। ਮੈਂ ਤੇ ਸੋਚਿਆ ਸੀ ਕਰੇ ਕੀਆ ਕੀਆ ਤਾਂ ਅੱਗੇ ਤੈਨੂੰ ਕੁਛ ਆਉਂਦਾ ਹੀ ਨਹੀਂ ਮੇਰੇ ਵੀਰ ਨੂੰ। ਸ਼ੁਕਰ ਹੈ ਤੇਰਾ, ਸ਼ੁਕਰ ਹੈ ਮਾਲਕ ਤੇਰੀ ਚੜ੍ਹਦੀ ਕਲਾ 'ਚ ਰੱਖੇ, ਰੱਬ ਤੇਰੀ ਲੰਬੀ ਉਮਰ ਕਰੇ। ਬਾਕੀ ਵੀਰੋ, ਹਾਸੇ ਦੀ ਗੱਲ ਦੂਰ ਆ, ਵਧੀਆ ਕੰਟੈਂਟ ਆ ਇਹਦਾ ਵੀ ਯਾਰ, ਹਸਾ ਹੀ ਰਿਹਾ ਵੀ ਵਿਚਾਰਾ ਕਿਸੇ ਨੂੰ, ਤੇ ਅਸੀਂ ਵੀ ਕੰਟੈਂਟ ਹੀ ਬਣਾਇਆ। ਚਲੋ ਮਜ਼ਾਕ ਹਾਸਾ ਖੇਡੀਆਂ ਚੱਲਦੀਆਂ ਰਹਿੰਦੀਆਂ ਹਨਾ। ਤੇ ਭਰਾ ਨੂੰ ਸਾਰੇ ਜਣੇ ਸਪੋਰਟ ਕਰਿਓ, ਇਹਨੂੰ ਵੀ ਤੇ ਮੈਨੂੰ ਤੇ ਕਰਨੀ ਓ ਕਰਨੀ ਹੈ। ਤੇ ਬਾਕੀ ਲਵ you ਹੈ, ਚੱਕ ਕੇ ਰੱਖ ਤੇਰਾ ਕੀ ਹੈ ਕੀ ਆ ਪੂਰਾ ਚੱਲਣਾ ਆ। ਤੇ ਕਮਲਾ ਕਰਦੇ ਸਾਨੂੰ, ਕਮਲਾ ਹੀ ਕਰਦੇ, ਮਾਰ ਹੀ ਸਾਨੂੰ, ਕੀ ਆ ਕੀ ਆ, ਅਸੀਂ ਮਰਦੇ ਟਾਈਮ ਵੀ ਕਹੀਏ ਕੀ ਆ ਕੀ ਆ ਕੀ ਆ ਕੀ ਆ, ਠੀਕ ਆ। ਤੇ ਲਾਈਕ ਕਮੈਂਟ ਸਾਰੇ ਜਣੇ ਕਰ ਦਿਓ, ਜਿਹਨੇ ਇੱਥੇ ਤੱਕ ਵੀਡੀਓ ਦੇਖੀ ਹੈ ਕਮੈਂਟ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਨਵੀਂ ਬਿਮਾਰੀ ਆਈ ਹੈ ਨਾ। ਕੀ ਆ ਕੀ ਆ ਕੀ ਆ ਕੀ ਆ ਕੀ ਆ ਕੀ।